ਪੁਲਿਸ ਨੂੰ ਇੱਕ ਇਤਲਾਹ ਮਿਲੀ ਤਾਂ ਇਸ ਤੋਂ ਬਾਅਦ ਪੁਲਿਸ ਨੇ ਇੱਕ ਨਸ਼ਾ ਛੁਡਾਊ ਕੇਂਦਰ ਤੇ raid ਮਾਰੀ ਤੇ ਇਸ ਤੋਂ ਬਾਅਦ ਪੁਲਿਸ ਨੂੰ ਪਤਾ ਲੱਗਾ ਕਿ ਇਹ ਨਸ਼ਾ ਛੁਡਾਊ ਕੇਂਦਰ ਜਾਲੀ ਤੌਰ ਤੇ ਚਲਾਇਆ ਜਾ ਰਿਹਾ ਹੈ ਤੇ ਇਸ ਨਸ਼ਾ ਛੁਡਾਊ ਕੇਂਦਰ ਦੇ ਮਾਲਕਾਂ ਕੋਲ ਕੋਈ ਵੀ ਲਾਇਸੈਂਸ ਨਹੀਂ ਹੈ ਤੇ ਬਿਨਾਂ ਲਾਇਸੈਂਸ ਦੇ ਇਹ ਜਾਲੀ ਤੌਰ ਤੇ ਚਲਾਇਆ ਜਾ ਰਿਹਾ ਸੀ। ਮਾਮਲਾ ਦਰਅਸਲ samrala ਦਾ ਹੈ, ਜਿੱਥੇ ਕਿ ਇਸ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਕੋਈ ਵੀ ਟ੍ਰੇਨਡ ਡਾਕਟਰ ਤੇ ਮਨੋਰੋਗੀ ਡਾਕਟਰ ਨਹੀਂ ਪਾਇਆ ਗਿਆ ਤੇ ਉੱਥੇ ਦਾਖਲ ਬੱਚਿਆਂ ਦਾ ਕੋਈ ਵੀ ਇਲਾਜ ਨਹੀਂ ਕੀਤਾ ਜਾ ਰਿਹਾ ਸੀ ਤੇ ਇਹਨਾਂ ਬੱਚਿਆਂ ਦੇ ਵਿੱਚ ਜ਼ਿਆਦਾਤਰ ਭੰਗ ਪੀਣ ਵਾਲੇ ਤੇ ਸ਼ਰਾਬ ਪੀਣ ਵਾਲੇ ਸੀ। ਫਿਲਹਾਲ ਪੁਲਿਸ ਵੱਲੋਂ ਨਸ਼ਾ ਛੁਡਾਊ ਕੇਂਦਰ ਚਲਾਉਣ ਵਾਲੇ ਕਥਿਤ ਦੋਸ਼ੀ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰਕੇ ਤੇ ਉਸ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਚੱਕ ਮਾਫੀ ਪਿੰਡ ਹੈ, ਉੱਥੇ ਅਪਰੋਕਸੀਮੇਟ ਜਿਹੜੇ ਅਠਾਰਾਂ ਉੱਨੀ ਬੱਚੇ ਆ, ਨਾ ਉਹਦੇ ਕੋਲ ਕੋਈ ਜਿਹੜਾ de addiction center ਦਾ ਕੋਈ ਲਾਇਸੈਂਸ ਸੀ। ਬਿਨਾਂ ਲਾਇਸੈਂਸ ਤੋਂ ਉਹਦਾ ਅਠਾਰਾਂ ਉੱਨੀ ਬੱਚਿਆਂ ਨੂੰ ਉੱਥੇ ਰੱਖ- ਅਹ ਜਿਹੜਾ ਐਡਮਿਸ਼ਨ ਦੇ ਦੇ ਕੇ ਬੈਠਾ ਸੀ, ਜਿਹਦੇ ਸੰਬੰਧੀ ਇਮੀਡੀਏਟਲੀ ਸਾਡੇ ਐਸਐਚਓ ਸਾਹਿਬ ਨੇ ਤੇ ਡਾਕਟਰਾਂ ਦੀ ਟੀਮ ਨੂੰ ਲੈ ਕੇ ਗਏ ਆ ਤੇ ਮੈਜਿਸਟ੍ਰੇਟ ਵੀ ਨਾਲ ਲੈ ਕੇ ਗਏ, ਡਿਊਟੀ ਮੈਜਿਸਟ੍ਰੇਟ। ਇਹਨਾਂ ਨੂੰ ਜਦੋਂ ਜਾ ਕੇ ਉੱਥੇ ਦੇਖਿਆ, ਜਿਹੜੇ ਉਹ ਫੈਕਟਸ ਸਹੀ ਪਾਏ ਗਏ। ਫਿਰ ਜਿਹੜਾ ਐਫ I R number ਤਿੰਨ ਸੌ ਤਰਵੰਜਾ ਅੰਡਰ ਸੈਕਸ਼ਨ ਤਿੰਨ ਸੌ ਅਠਾਰਾਂ ਤਿੰਨ, ਤਿੰਨ ਸੌ ਅਠਾਰਾਂ ਚਾਰ, ਇੱਕ ਸੌ ਸਤਾਈ ਚਾਰ ਬੀ ਐਨ ਐਸ ਦੇ ਤਹਿਤ ਜਿਹੜਾ ਪਰਚਾ ਦਰਜ ਕਰਕੇ ਜਸਵਿੰਦਰ ਸਿੰਘ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਤਾਂ ਗੱਲ ਕਰੀਏ ਕਿ ਜਿਹੜੇ ਛੁਡਾਏ ਨੇ, ਇਹ ਮਤਲਬ ਹੈਗੇ ਸੀ ਪੱਕੇ ਹੀ ਨਸ਼ਾ ਕਰਦੇ ਸੀਗੇ ਜੀ ਇਹ ਜਾਂ
ਨਹੀਂ, ਇਹਦੇ ਵਿੱਚ ਨਹੀਂ, ਅੱਡ ਅੱਡ ਤਰ੍ਹਾਂ ਦੇ, ਕੋਈ ਕਿਸੇ ਨੂੰ ਕੋਈ ਸ਼ਰਾਬ ਦਾ ਨਸ਼ਾ ਕਰਦਾ ਸੀ, ਕੋਈ ਭੰਗ ਦਾ ਨਸ਼ਾ ਕਰਦਾ ਸੀ, ਵਿੱਚ ਜਿਹੜਾ ਕੋਈ ਚਿੱਟੇ ਦਾ ਵੀ ਉਹ ਘੱਟ ਸੀ। ਪਰ ਇਹਦੇ ਕੋਲ ਨਾ ਤਾਂ ਕੋਈ ਇਹਨਾਂ ਕੋਲ ਜਿਹੜੇ ਪ੍ਰਾਈਵੇਟ ਜਿਵੇਂ ਐਵੇਂ ਹਸਪੀਟਲ ਦੇ ਚਲਾ ਰਹੇ ਸੀ, ਨਾ ਤਾਂ ਇਹਨਾਂ ਕੋਲ ਕੋਈ ਡਾਕਟਰ ਸੀ ਸਾਈਕੈਟ੍ਰਿਕ ਤੇ ਨਾ ਹੀ ਕੋਈ ਪ੍ਰੋਪਰ ਉਹਦਾ ਟ੍ਰੀਟਮੈਂਟ ਕੀਤਾ ਜਾ ਰਿਹਾ ਸੀ, ਕਿਉਂਕਿ ਇਹੋ ਜਿਹਾ ਇਲੀਗਲ ਤੁਸੀਂ ਪਹਿਲਾਂ ਵੀ ਦੇਖਿਆ ਹੋਣਾ ਕਿ ਪਹਿਲਾਂ ਨੀਲੋਂ ਵੀ ਫੜਿਆ ਸੀ, ਉਹ ਵੀ ਅਸੀਂ ਬੰਦ ਕਰਾਇਆ ਸੀ। ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ, ਜਿਹੜੇ ਪਰਿਵਾਰਾਂ ਨੇ ਇੱਥੇ ਛੱਡ ਕੇ ਗਏ ਆ, ਐਵੇਂ ਦੇ ਪ੍ਰਾਈਵੇਟ ਹਸਪਤਾਲ ਜਿੱਥੇ ਕੋਈ ਡਾਕਟਰੀ ਸਾਈਕੈਟ੍ਰਿਕ ਡਾਕਟਰ ਦੀ ਫੈਸਿਲਿਟੀ ਨਹੀਂ ਹੈ, ਉਹਦੇ ਕੋਲ ਲਾਇਸੈਂਸ ਨਹੀਂ ਹੈ, ਉੱਥੇ ਛੱਡਣ ਦੀ ਬਜਾਏ ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜਾ ਬੱਚਿਆਂ ਨੂੰ ਦਾਖਲ ਕਰਾਇਆ ਜਾਏ ਡੀ ਸੈਂਟਰ ਦੇ ਵਿੱਚ।
ਸਰ, ਇੱਥੇ ਟੌਰਚਰ ਵੀ ਕੀਤਾ ਜਾਂਦਾ ਸੀ ਬੱਚਿਆਂ ਨੂੰ?
ਨਹੀਂ, ਟੌਰਚਰ ਵਾਲੀ ਕੋਈ ਐਡੀ ਗੱਲ ਨਹੀਂ ਸਾਹਮਣੇ ਆਈ। ਵੈਸੇ ਮੇਰੀ ਤਾਂ ਇਹ ਹੈ ਤੁਹਾਡੇ ਜਰੀਏ ਅਪੀਲ ਵੀ ਜਿਹੜਾ ਸਰਕਾਰੀ ਹਸਪੀਟਲ ਨੇ, ਉੱਥੇ ਇੱਕ ਤਾਂ ਫ੍ਰੀ ਇਲਾਜ ਹੈ, ਇੱਕ ਉੱਥੇ ਡਾਕਟਰ ਜਿਹੜੇ ਸਾਈਕੈਟ੍ਰਿਕ ਦੇ ਡਾਕਟਰ ਪ੍ਰੋਪਰ ਨੇ। ਉਹਦੇ ਨਾਲ ਆਉਂਦਾ ਵੀ ਜਦੋਂ ਸਾਈਕੈਟ੍ਰਿਕ ਵਾਲੇ ਡਾਕਟਰਾਂ ਦੀ ਅਹ, ਆਪਣਾ ਪੀਰੀਅਡ ਵਗੈਰਾ ਲੈਂਦੇ ਆ, ਇਹਨਾਂ ਦੇ ਜਿਹੜਾ ਸਾਈਕੋਲੋਜੀ ਜਿਹੜਾ ਮੈਂਟਲੀ ਇਹਨਾਂ ਨੂੰ ਤਿਆਰ ਕਰਦੇ ਆ, ਉਹਦੇ ਬਾਅਦ ਹੀ ਬੱਚੇ ਜਿਹੜਾ ਨਸ਼ਾ ਛੱਡਦੇ।
Jagbani ਟੀਵੀ ਲਈ ਪਰਮਿੰਦਰ ਵਰਮਾ ਦੀ ਰਿਪੋਰਟ।